ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸ਼ਨੀਵਾਰ ਨੂੰ ਕੀਤਾ ਜਾਣ ਵਾਲਾ ਇੱਕ ਬਹੁਤ ਹੀ ਵਧੀਆ ਚਮਤਕਾਰੀ ਤੇ ਕਾਰਗਰ ਉਪਾਅ ਲੈ ਕੇ ਆਏ ਹਾਂ। ਆਉਣ ਵਾਲਾ ਸ਼ਨੀਵਾਰ ਹੈ ਜਿਹੜਾ, ਉਸ ਦਿਨ ਜੇਕਰ ਤੁਸੀਂ ਕੋਈ ਵੀ ਉਪਾਅ ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਕਰ ਲਓਗੇ ਤੇ ਤੁਹਾਡਾ ਕੀਤਾ ਗਿਆ ਕੋਈ ਵੀ ਉਪਾਅ ਖਾਲੀ ਨਹੀਂ ਜਾਵੇਗਾ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਤੇ ਭਾਵਨਾ ਦੇ ਨਾਲ ਇਹ ਉਪਾਅ ਕਰੋਗੇ ਤਾਂ ਤੁਹਾਨੂੰ 101% ਰਿਜ਼ਲਟ ਮਿਲੇਗਾ ਹੀ ਮਿਲੇਗਾ। ਇਸ ਉਪਾਅ ਨੂੰ ਕਿਵੇਂ, ਕਦੋਂ, ਕਿਸ ਸਮੇਂ ਤੇ ਕਿੰਨੀ ਵਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਦੇ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਇਸੇ ਤਰ੍ਹਾਂ ਜਿਹੜਾ ਅੱਜ ਦਾ ਅਸੀਂ ਤੁਹਾਨੂੰ ਉਪਾਅ ਦੱਸਾਂਗੇ, ਇਸ ਨੂੰ ਕਰਨ ਦੇ ਨਾਲ ਤੁਹਾਡੇ ਸਾਰੇ ਦੁੱਖ ਤਕਲੀਫ ਨੇ ਜਿਹੜੇ ਉਹ ਦੂਰ ਹੋਣਗੇ। ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਜੇਕਰ ਗਰੀਬੀ ਏ ਤਾਂ ਤੁਹਾਡੇ ਘਰ ਦੀ ਗਰੀਬੀ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਸ਼ਨੀਵਾਰ ਦਾ ਜੋ ਦਿਨ ਹੈ, ਇਸ ਉਪਾਅ ਨੂੰ ਕਰਨ ਦੇ ਲਈ ਬਹੁਤ ਹੀ ਵਧੀਆ ਦਿਨ ਹੈ। ਇਹ ਉਪਾਅ ਤੁਸੀਂ ਸਿਰਫ ਸ਼ਨੀਵਾਰ ਦੇ ਦਿਨ ਨੂੰ ਹੀ ਕਰਨਾ ਹੈ। ਇਸੇ ਤਰ੍ਹਾਂ ਗਰੀਬੀ ਦੂਰ ਕਰਨ ਦੇ ਨਾਲ ਨਾਲ ਜੇਕਰ ਤੁਹਾਡਾ ਕੋਈ ਦੁਸ਼ਮਣ ਹੈ ਜੋ ਤੁਹਾਡੇ ਚੱਲਦੇ ਹੋਏ ਕਾਰੋਬਾਰ ਦੇ ਵਿੱਚ ਰੁਕਾਵਟ ਪਾ ਰਿਹਾ ਹੈ, ਜੋ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਤੋਂ ਰੋਕ ਰਿਹਾ ਹੈ ਜਾਂ ਤੁਹਾਡੇ ਉੱਪਰ ਕੁਝ ਕਰ ਕਰਵਾ ਰਿਹਾ ਹੈ, ਤੇ ਜਾਂ ਫਿਰ ਇਸ ਤੋਂ ਇਲਾਵਾ ਇਹ ਕਿ ਤੁਹਾਨੂੰ ਪਤਾ ਹੀ ਨਹੀਂ ਤੁਹਾਡਾ ਦੁਸ਼ਮਣ ਕਿਹੜਾ ਹੈ ਜੋ ਤੁਹਾਨੂੰ ਇਹ ਪ੍ਰੋਬਲਮ ਕਰ ਰਿਹਾ ਹੈ, ਜਾਂ ਤੁਹਾਨੂੰ ਕਿਸੇ ਨਾ ਕਿਸੇ ਦੇ ਉੱਪਰ ਸ਼ੱਕ ਹੈ ਕਿਸੇ ਵੀ ਤਰੀਕੇ ਤਰ੍ਹਾਂ, ਜੇਕਰ ਤੁਸੀਂ ਜਾਣਦੇ ਵੀ ਹੋ ਵੀ ਤੁਹਾਡਾ ਕੋਈ ਦੁਸ਼ਮਣ ਹੈ, ਜੇਕਰ ਨਹੀਂ ਵੀ ਜਾਣਦੇ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਜੌਬ ਨੂੰ ਲੈ ਕੇ ਪਰੇਸ਼ਾਨ ਹੋ, ਤੁਹਾਡੀ ਪ੍ਰਮੋਸ਼ਨ ਨਹੀਂ ਹੋ ਰਹੀ ਤੇ ਤੁਸੀਂ ਆਪਣੇ ਕੈਰੀਅਰ ਨੂੰ ਲੈ ਕੇ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਤੁਹਾਡਾ ਫੈਮਿਲੀ ਮੈਂਬਰ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਇਸ ਤੋਂ ਇਲਾਵਾ ਘਰ ਪਰਿਵਾਰ ਦੇ ਲਈ ਜਾਂ ਫਿਰ ਬੱਚੇ ਦੇ ਲਈ ਹਰ ਇੱਕ ਸਮੱਸਿਆ ਦਾ ਹੱਲ ਇਸ ਉਪਾਅ ਦੇ ਵਿੱਚ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਇਹ ਸਾਰੀਆਂ ਤੁਹਾਡੀਆਂ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਵਿਸ਼ਵਾਸ ਦੇ ਨਾਲ ਕਰਨਾ ਹੈ। ਇਹ ਬਹੁਤ ਹੀ ਸਿੰਪਲ ਤੇ ਘਰੇਲੂ ਉਪਾਅ ਹੈ। ਇਸ ਉਪਾਅ ਨੂੰ ਜਦੋਂ ਤੁਸੀਂ ਕਰੋਗੇ ਤੁਹਾਨੂੰ ਰਿਜ਼ਲਟ ਕੁਝ ਹੀ ਦਿਨਾਂ ਦੇ ਵਿੱਚ ਮਿਲੇਗਾ ਤੇ ਤੁਸੀਂ ਖੁਦ ਕਹੋਗੇ ਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ।
ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਵਾਈਟ ਕਲਰ ਦਾ ਕਾਗਜ਼ ਲੈਣਾ ਹੈ, ਭਾਵੇਂ ਉਹ ਲਾਈਨਾਂ ਵਾਲਾ ਵੀ ਲੈ ਸਕਦੇ ਹੋ ਤੇ ਪਲੇਨ ਵੀ ਲੈ ਸਕਦੇ ਹੋ। ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਬਲੈਕ ਕਲਰ ਦਾ ਮਾਰਕਰ, ਸਕੈਚ ਪੈਨ ਤੇ ਜਾਂ ਫਿਰ ਤੁਸੀਂ ਕੱਜਲ ਵੀ ਲੈ ਸਕਦੇ ਹੋ। ਜਿਹੜਾ ਤੁਸੀਂ ਵਾਈਟ ਕਾਗਜ਼ ਲਿਆ ਏ, ਉਸ ਦੇ ਉੱਪਰ ਤੁਸੀਂ ਬਲੈਕ ਪੈਨ ਜਾਂ ਮਾਰਕਰ ਜੋ ਵੀ ਲਿਆ ਏ, ਉਸ ਦੇ ਨਾਲ ਤੁਸੀਂ 10 ਨੰਬਰ ਲਿਖਣਾ ਹੈ ਤੇ ਉਹ ਨੰਬਰ ਲਿਖਣ ਤੋਂ ਬਾਅਦ ਨੀਚੇ ਤੁਸੀਂ ਆਪਣੀ ਪ੍ਰੋਬਲਮ ਲਿਖਣੀ ਹੈ, ਜੋ ਵੀ ਪ੍ਰੋਬਲਮ ਹੈ ਤੁਹਾਡੀ। ਜੇਕਰ ਪੈਸੇ ਨੂੰ ਲੈ ਕੇ ਆ, ਤੁਹਾਡੇ ਘਰ ਦੇ ਵਿੱਚ ਗਰੀਬੀ, ਪੈਸਾ ਨਹੀਂ ਆ ਰਿਹਾ ਜਾਂ ਰੁਕ ਨਹੀਂ ਰਿਹਾ, ਤੇ ਤੁਸੀਂ ਉਹ ਆਪਣੀ ਪ੍ਰੋਬਲਮ ਲਿਖਣੀ ਹੈ। ਉਹ ਇਸ ਤਰੀਕੇ ਦੇ ਨਾਲ ਕਿ ਸਾਡੇ ਘਰ ਦੇ ਵਿੱਚ ਸਾਡੇ ਪੈਸਿਆਂ ਨੂੰ ਕਿਸੇ ਦੀ ਨਜ਼ਰ ਲੱਗ ਚੁੱਕੀ ਹੈ ਤੇ ਜਾਂ ਫਿਰ ਸਾਡੇ ਘਰ ਦੇ ਵਿੱਚ ਪੈਸੇ ਨੂੰ ਕਿਸੇ ਨੇ ਰੋਕ ਲਗਾ ਦਿੱਤੀ ਹੈ। ਇਸ ਤਰੀਕੇ ਦੇ ਨਾਲ ਜੋ ਵੀ ਤੁਹਾਨੂੰ ਪਰੇਸ਼ਾਨੀ ਹੈ, ਉਹ ਆਪਣੀ ਪਰੇਸ਼ਾਨੀ ਤੁਸੀਂ 10 ਨੰਬਰ ਜੋ ਲਿਖਿਆ ਹੈ, ਉਸ ਦੇ ਨੀਚੇ ਤੁਸੀਂ ਆਪਣੀ ਪਰੇਸ਼ਾਨੀ ਲਿਖ ਲੈਣੀ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡਾ ਕੋਈ ਦੁਸ਼ਮਣ ਹੈ, ਤੁਸੀਂ ਉਸ ਨੂੰ ਜਾਣਦੇ ਵੀ ਹੋ ਕਿ ਇਹ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ, ਉਸ ਦਾ ਨਾਮ ਜਾਣਦੇ ਹੋ, ਤਾਂ ਤੁਸੀਂ ਉਸ ਦਾ ਨੀਚੇ ਜਿੱਥੇ ਆਪਣੀ ਪ੍ਰੋਬਲਮ ਲਿਖ ਰਹੇ ਹੋ, ਉੱਥੇ ਨਾਮ ਵੀ ਦੁਸ਼ਮਣ ਦਾ ਲਿਖ ਸਕਦੇ ਹੋ। ਤੇ ਜੇਕਰ ਤੁਸੀਂ ਜਾਣਦੇ ਹੀ ਨਹੀਂ ਕਿ ਤੁਹਾਡਾ ਦੁਸ਼ਮਣ ਕੌਣ ਹੈ, ਕੌਣ ਨਹੀਂ, ਤਾਂ ਤੁਸੀਂ ਉਸ ਦੀ ਜਗ੍ਹਾ ਤੇ, ਨਾਮ ਦੀ ਜਗ੍ਹਾ ਤੇ ਤੁਸੀਂ ਗੁਪਤ ਦੁਸ਼ਮਣ ਵੀ ਲਿਖ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਫੈਮਿਲੀ ਮੈਂਬਰ ਬਿਮਾਰ ਹੈ, ਬਿਮਾਰੀ ਚੱਲ ਰਹੀ ਹੈ, ਤੁਹਾਡੇ ਘਰ ਦੇ ਵਿੱਚ ਬੱਚਾ ਬਿਮਾਰ ਹੈ, ਤਾਂ ਤੁਸੀਂ ਉਹ ਲਿਖ ਸਕਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਬਿਮਾਰੀ ਚੱਲ ਰਹੀ ਹੈ, ਇਹ ਪ੍ਰੋਬਲਮ ਤੁਹਾਡੀ ਦੂਰ ਹੋਵੇ। ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਫੈਮਿਲੀ ਮੈਂਬਰ ਦਾ, ਇਹ ਪ੍ਰੋਬਲਮ ਹੈ, ਤਾਂ ਤੁਸੀਂ ਵਿਆਹ ਨੂੰ ਲੈ ਕੇ ਜੋ ਵੀ ਤੁਹਾਡੀ ਪ੍ਰੋਬਲਮ ਆ ਰਹੀ ਹੈ, ਤੁਸੀਂ ਉਹ ਵੀ ਲਿਖ ਸਕਦੇ ਹੋ। ਕਹਿਣ ਦਾ ਭਾਵ ਇਹੀ ਹੈ ਕਿ ਜੋ ਵੀ ਤੁਹਾਡੀਆਂ ਪਰੇਸ਼ਾਨੀਆਂ ਨੇ, ਉਹ ਜ਼ਿਆਦਾ ਪੈਰਾਗ੍ਰਾਫ ਬਣਾ ਕੇ ਨਹੀਂ ਲਿਖਣੀਆਂ, ਉਹ ਸ਼ਾਰਟ ਦੇ ਵਿੱਚ ਤੁਸੀਂ ਉਹ 10 ਨੰਬਰ ਦੇ ਨੀਚੇ ਲਿਖ ਸਕਦੇ ਹੋ। ਪਰ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਉਹ ਸਾਰੀਆਂ ਇਕੱਠੀਆਂ ਇੱਕ ਵਾਰ 'ਚ ਨਹੀਂ ਲਿਖਣੀਆਂ, ਇੱਕ ਵਾਰ 'ਚ ਸਿਰਫ ਇੱਕ ਹੀ ਲਿਖਣੀ ਹੈ। ਤੇ ਇਸੇ ਤਰ੍ਹਾਂ ਉਹ ਤੁਸੀਂ ਦੇਖਣਾ ਹੈ ਕਿ ਤੁਹਾਡੇ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਕਿਹੜੀ ਚੱਲ ਰਹੀ ਹੈ, ਪੈਸੇ ਨੂੰ ਲੈ ਕੇ ਜਾਂ ਬਿਮਾਰੀ ਨੂੰ ਲੈ ਕੇ ਜਾਂ ਦੁਸ਼ਮਣ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰੱਖਿਆ ਹੈ। ਜਿਸ ਚੀਜ਼ ਤੋਂ ਤੁਸੀਂ ਜ਼ਿਆਦਾ ਦੁਖੀ ਹੋ, ਆਪਣੀ ਪਰੇਸ਼ਾਨੀ ਨੂੰ ਜਲਦੀ ਦੂਰ ਕਰਨਾ ਚਾਹੁੰਦੇ ਹੋ, ਉਹ ਤੁਸੀਂ ਸਭ ਤੋਂ ਪਹਿਲਾਂ ਲਿਖ ਸਕਦੇ ਹੋ। ਤੇ ਇਸੇ ਤਰ੍ਹਾਂ ਪਰੇਸ਼ਾਨੀ ਲਿਖਣ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਕਾਗਜ਼ ਹੋਵੇਗਾ, ਉਸ ਨੂੰ ਤੁਸੀਂ ਫੋਲਡ ਕਰ ਲੈਣਾ ਹੈ ਤੇ ਫੋਲਡ ਕਰਨ ਤੋਂ ਬਾਅਦ ਉਸ ਕਾਗਜ਼ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਲੈ ਕੇ ਜਾਣਾ ਹੈ।
ਤੇ ਇਸੇ ਤਰ੍ਹਾਂ ਸਾਡੇ ਘਰ ਦਾ ਜੋ ਮੇਨ ਗੇਟ ਹੁੰਦਾ ਹੈ, ਉੱਥੇ ਬਹੁਤ ਹੀ ਜ਼ਿਆਦਾ ਪਾਵਰ ਹੁੰਦੀ ਹੈ। ਤੇ ਇਸੇ ਤਰ੍ਹਾਂ ਸਾਨੂੰ ਆਪਣੇ ਘਰ ਦੇ ਮੇਨ ਗੇਟ ਤੇ ਬੈਠ ਕੇ ਕਦੇ ਵੀ ਕਿਸੇ ਦੀ ਬੁਰਾਈ ਜਾਂ ਚੁਗਲੀ ਨਿੰਦਿਆ ਨਹੀਂ ਕਰਨੀ ਚਾਹੀਦੀ, ਸਗੋਂ ਸਾਨੂੰ ਆਪਣੇ ਘਰ ਦੇ ਮੇਨ ਗੇਟ ਤੇ ਹਰ ਰੋਜ਼ ਦੀਵਾ ਜਗਾਉਣਾ ਚਾਹੀਦਾ ਹੈ। ਜੇਕਰ ਅਸੀਂ ਇਸ ਤਰ੍ਹਾਂ ਕਰਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਪ੍ਰਵੇਸ਼ ਕਰਦੀ ਹੈ, ਜਿਸ ਕਰਕੇ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਤੇ ਬਰਕਤ ਬਣੀ ਰਹਿੰਦੀ ਹੈ। ਸਾਡੇ ਘਰ ਦੇ ਵਿੱਚ ਕਦੇ ਵੀ ਗਰੀਬੀ ਦਾ ਵਾਸ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਕਾਗਜ਼ ਆਪਣੇ ਘਰ ਦੇ ਮੇਨ ਗੇਟ ਤੇ ਲੈ ਕੇ ਜਾਓਗੇ, ਉਸ ਨੂੰ ਆਪਣੇ ਘਰ ਦੇ ਮੇਨ ਗੇਟ ਦੇ ਵਿਚਕਾਰ ਰੱਖ ਕੇ ਤੇ ਤੁਸੀਂ ਆਪਣੀ ਜੋ ਚੱਪਲ ਜੁੱਤੀ ਪਾਈ ਹੋਈ ਹੈ, ਉਸ ਦੇ ਨਾਲ ਉਸ ਦੇ ਉੱਪਰ 10 ਵਾਰ ਉਸ ਚੱਪਲ ਜਾਂ ਜੁੱਤੀ ਨੂੰ ਮਾਰਨਾ ਹੈ, ਇਸ ਤਰੀਕੇ ਦੇ ਨਾਲ ਕਿ ਜਿੰਨਾ ਤੁਹਾਡੇ 'ਚ ਜ਼ੋਰ ਏ, ਓਨੇ ਜ਼ੋਰ ਦੇ ਨਾਲ ਤੁਸੀਂ ਉਸ ਚੱਪਲ ਨੂੰ 10 ਵਾਰ ਉਸ ਕਾਗਜ਼ ਤੇ ਮਾਰਨਾ ਹੈ। ਤੇ ਇਸ ਤਰੀਕੇ ਦੇ ਨਾਲ ਚੱਪਲ ਮਾਰਨ ਤੋਂ ਬਾਅਦ ਵਿੱਚ ਉਸ ਕਾਗਜ਼ ਨੂੰ ਤੁਸੀਂ ਚੁੱਕ ਕੇ ਲਿਆ ਕੇ ਕਿਸੇ ਪਤੀਲੇ ਦੇ ਵਿੱਚ ਪਾ ਦੇਣਾ। ਤੇ ਪਤੀਲੇ ਦੇ ਵਿੱਚ ਪਾਉਣਾ ਕਿਉਂ ਹੈ? ਕਿਉਂਕਿ ਅਸੀਂ ਉਸ ਕਾਗਜ਼ ਨੂੰ ਜਲਾਉਣਾ ਹੈ। ਇਹ ਪਤੀਲੇ ਦੇ ਵਿੱਚ ਪਾ ਕੇ ਅਸੀਂ ਇਸ ਲਈ ਜਲਾਉਣਾ ਹੈ ਕਿਉਂਕਿ ਜੇ ਅਸੀਂ ਇੱਕ ਆਮ ਵੈਸੇ ਹੀ ਕਾਗਜ਼ ਨੂੰ ਅੱਗ ਲਗਾਵਾਂਗੇ, ਉਹ ਜਲ ਜਾਵੇਗਾ, ਪਰ ਉੱਡ ਕੇ ਸਾਡੇ ਘਰ ਦੇ ਵਿੱਚ ਇੱਧਰ ਉੱਧਰ ਚਲਾ ਜਾਵੇਗਾ। ਇਸ ਕਰਕੇ ਅਸੀਂ ਪਤੀਲੇ ਦੇ ਵਿੱਚ ਪਾ ਕੇ ਉਸ ਨੂੰ ਜਲਾਵਾਂਗੇ ਤਾਂ ਜੋ ਉਹ ਸਾਡੇ ਘਰ ਦੇ ਵਿੱਚ ਇੱਧਰ ਉੱਧਰ ਨਾ ਜਾਵੇ। ਇਸ ਕਰਕੇ ਤੁਸੀਂ ਇਸ ਕਾਗਜ਼ ਨੂੰ ਆਮ ਨਾਰਮਲ ਜਾਂ ਪਲੇਟ ਦੇ ਵਿੱਚ ਪਾ ਕੇ ਨਾ ਜਲਾਇਓ, ਇਸ ਨੂੰ ਪਤੀਲੇ ਦੇ ਵਿੱਚ ਹੀ ਪਾ ਕੇ ਜਲਾਇਓ। ਨਾਲੇ ਤਾਂ ਕਾਗਜ਼ ਚੰਗੀ ਤਰ੍ਹਾਂ ਜਲ ਜਾਵੇਗਾ, ਨਾਲੇ ਇੱਧਰ ਉੱਧਰ ਨਹੀਂ ਬਿਖਰੇਗਾ। ਤੇ ਇਸ ਤਰੀਕੇ ਦੇ ਨਾਲ ਉਸ ਕਾਗਜ਼ ਨੂੰ ਪਤੀਲੇ ਦੇ ਵਿੱਚ ਜਲਾ ਕੇ ਤੇ ਉਹਦੇ ਵਿੱਚ ਹੀ ਤੁਸੀਂ ਪਾਣੀ ਪਾ ਲੈਣਾ ਹੈ। ਤੇ ਉਸ ਪਾਣੀ ਨੂੰ ਤੁਸੀਂ ਆਪਣੇ ਘਰ ਦੇ ਬਾਹਰ ਜਾ ਕੇ ਕਿਸੇ ਵੀ ਜੇ ਨਾਲਾ ਜਾਂ ਨਹਿਰ, ਨਦੀ ਜਿੱਥੇ ਵੀ, ਉੱਥੇ ਤੁਸੀਂ ਪਾਣੀ ਨੂੰ ਪਾ ਆਉਣਾ ਹੈ, ਜਲ ਪ੍ਰਵਾਹ ਕਰ ਆਉਣਾ ਹੈ। ਤੇ ਤੁਸੀਂ ਜਦੋਂ ਆਪਣੇ ਘਰ ਤੋਂ ਜਾਓਗੇ, ਨਾ ਜਾਂਦੇ ਸਮੇਂ ਨਾ ਆਉਂਦੇ ਸਮੇਂ ਰਸਤੇ 'ਚ ਰੁਕਣਾ, ਨਾ ਹੀ ਕਿਸੇ ਦੇ ਨਾਲ ਗੱਲਬਾਤ ਕਰਨੀ। ਤੇ ਇਸ ਪਾਣੀ ਨੂੰ ਤੁਸੀਂ ਧਿਆਨ ਰੱਖਣਾ ਕਿ ਆਪਣਾ ਜਿਹੜਾ ਰਸੋਈ ਵਾਲਾ ਸਿੰਕ ਹੁੰਦਾ ਹੈ, ਉਸ ਸਿੰਕ ਦੇ ਵਿੱਚ ਤੁਸੀਂ ਪਾਣੀ ਨੂੰ ਭੁੱਲ ਕੇ ਵੀ ਨਹੀਂ ਪਾਉਣਾ। ਤੇ ਜਿਵੇਂ ਜੇਕਰ ਤੁਹਾਡੇ ਨੇੜੇ ਬਾਹਰ ਘਰ ਤੋਂ ਕੋਈ ਵੀ ਨਦੀ ਜਾਂ ਨਾਲਾ ਨਹੀਂ ਹੈਗਾ, ਤਾਂ ਤੁਸੀਂ ਇਸ ਨੂੰ ਆਪਣੇ ਬਾਥਰੂਮ ਦੀ ਫਲੱਸ਼ ਦੇ ਵਿੱਚ ਪਾ ਸਕਦੇ ਹੋ ਜਾਂ ਆਪਣੇ ਘਰ ਤੋਂ ਬਾਹਰ ਦੂਰ ਕਿਸੇ ਵੀ ਜਗ੍ਹਾ ਤੇ ਜਾ ਕੇ ਤੁਸੀਂ ਡੋਲ੍ਹ ਕੇ ਆ ਸਕਦੇ ਹੋ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਪਾਣੀ ਨੂੰ ਤੁਸੀਂ ਡੋਲ੍ਹੋਗੇ ਜਾਂ ਕਿਤੇ ਬਾਹਰ ਸੁੱਟ ਕੇ ਆਓਗੇ, ਤਾਂ ਉਸ ਪਾਣੀ ਦੇ ਛਿੱਟੇ ਨੇ ਜਿਹੜੇ ਉਹ ਤੁਹਾਡੇ ਉੱਪਰ ਨਹੀਂ ਪੈਣੇ ਚਾਹੀਦੇ। ਬਸ ਇੰਨਾ ਹੀ ਉਪਾਅ ਹੈ, ਇਹਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ। ਸਿਰਫ ਸ਼ਨੀਵਾਰ ਦੇ ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲੇਗਾ। ਜੇਕਰ ਤੁਹਾਨੂੰ ਇੱਕ ਵਾਰ ਕਰਨ ਦੇ ਨਾਲ ਰਿਜ਼ਲਟ ਨਹੀਂ ਮਿਲਦਾ, ਤੁਹਾਡੀਆਂ ਕਾਫੀ ਪ੍ਰੋਬਲਮ ਨੇ, ਤਾਂ ਤੁਸੀਂ ਹਰ ਸ਼ਨੀਵਾਰ ਜਿਵੇਂ ਹੀ ਤੁਹਾਡੀ ਕੋਈ ਕੋਈ ਪ੍ਰੋਬਲਮ ਹੈ, ਅਲੱਗ-ਅਲੱਗ ਪ੍ਰੋਬਲਮ ਦੇ ਰਿਗਾਰਡਿੰਗ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਕਰ ਸਕਦੇ ਹੋ। ਇੱਕ ਗੱਲ ਦਾ ਖਾਸ ਧਿਆਨ ਰੱਖਿਓ ਕਿ ਇਸ ਉਪਾਅ ਨੂੰ ਸਿਰਫ ਸ਼ਨੀਵਾਰ ਦੇ ਦਿਨ ਹੀ ਕਰਿਓ।
ਕਿਉਂਕਿ ਤੁਹਾਨੂੰ ਜੇਕਰ ਲੱਗਦਾ ਹੈ ਕਿ ਤੁਹਾਡੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਨੇ ਤੇ ਤੁਸੀਂ ਇੱਕ ਇੱਕ ਕਰਕੇ ਸਾਰੀਆਂ ਪਰੇਸ਼ਾਨੀਆਂ ਨੂੰ ਪੂਰਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇੱਕ ਇੱਕ ਸ਼ਨੀਵਾਰ ਕਰਕੇ ਇਸੇ ਤਰ੍ਹਾਂ ਇਸ ਉਪਾਅ ਨੂੰ ਰਿਪੀਟ ਕਰ ਸਕਦੇ ਹੋ ਤੁਸੀਂ। ਇਹ ਸੀ ਇੱਕ ਛੋਟਾ ਜਿਹਾ ਉਪਾਅ ਜਿਹੜਾ ਸ਼ਨੀਵਾਰ ਦੇ ਦਿਨ ਤੁਸੀਂ ਕਰੋਗੇ। ਇਸ ਉਪਾਅ ਨੂੰ ਜੇਕਰ ਤੁਸੀਂ ਇੱਕ ਸ਼ਨੀਵਾਰ ਹੀ ਵਿਸ਼ਵਾਸ ਦੇ ਨਾਲ ਕਰ ਲਓਗੇ ਤਾਂ ਤੁਹਾਡੇ ਸਾਰੇ ਹੀ ਦੁੱਖ ਤਕਲੀਫ ਦੂਰ ਹੋ ਜਾਣਗੇ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਨਹੀਂ ਕਰੋਗੇ ਤਾਂ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਵੀ ਨਹੀਂ ਮਿਲੇਗਾ। ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕਿਤੇ ਬਾਹਰ ਜਾ ਕੇ ਕੁਝ ਖਰੀਦ ਕੇ ਇੱਕ ਵੀ ਰੁਪਈਆ ਖਰਚ ਕਰਨ ਦੀ ਜ਼ਰੂਰਤ ਵੀ ਨਹੀਂ ਪੈਂਦੀ। ਤੁਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਇਸ ਉਪਾਅ ਨੂੰ ਬੜੇ ਸੌਖੇ ਤਰੀਕੇ ਦੇ ਨਾਲ ਕਰ ਸਕਦੇ ਹੋ। ਸੋ ਇੱਕ ਵਾਰ ਜ਼ਰੂਰ ਤੁਸੀਂ ਇਸ ਉਪਾਅ ਨੂੰ ਕਰਕੇ ਦੇਖਿਓ, ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲਣਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰੀਕੇ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।